Factory Outlet NH7 ਦਾ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਉਹਨਾਂ ਦੀ ਪੂਰੀ ਟੀਮ ਦਾ ਧੰਨਵਾਦ ਕਰਦੇ ਹਾਂ ਜੋ ਸਾਡੇ ਵਾਸਤੇ ਹਮੇਸ਼ਾ ਕੋਈ ਨਾ ਕੋਈ ਇਵੈਂਟਸ ਨੇ ਜਿਹੜੇ ਉਹ ਲੈ ਕੇ ਆਉਂਦੇ ਨੇ। ਸਾਡੇ ਵਿਚਕਾਰ ਅੱਜ ਪਹੁੰਚਣਗੇ ਜੀ, ਜਿਵੇਂ ਕਿ ਮੈਂ ਪਹਿਲਾਂ ਵੀ ਦੱਸ ਚੁੱਕੀ ਹਾਂ, ਅੱਜ ਸਾਡੇ ਵਿਚਕਾਰ ਗਾਂਧੀ 3 ਮੂਵੀ ਦੀ ਸਟਾਰ ਕਾਸਟ ਟੀਮ ਹੈ ਜਿਹੜੀ ਉਹ ਪਹੁੰਚਣ ਵਾਲੀ ਹੈ, ਜਿਸ ਦੇ ਵਿੱਚ ਦੇਵ ਖਰੋੜ ਸਾਹਿਬ ਵੀ ਅੱਜ ਸਾਡੇ ਵਿਚਕਾਰ ਆਉਣਗੇ ਤੇ ਅੱਜ ਇਸੇ ਹੀ ਸਟੇਜ ਦੇ ਉੱਤੇ ਉਹ ਆਪਣਾ ਟ੍ਰੇਲਰ ਹੈ ਜਿਹੜਾ ਉਹ ਵੀ ਤੁਹਾਡੇ ਨਾਲ ਸਾਂਝਾ ਕਰਨਗੇ। ਮੇਰੇ ਮਨ ਦੇ ਵਿੱਚ ਨਾ ਕੁਝ ਆ ਰਿਹਾ ਕਿ ਤੁਹਾਡੇ ਨਾਲ ਕੁਝ ਸਾਂਝਾ ਕੀਤਾ ਜਾਵੇ, ਸੋ ਸਾਂਝਾ ਕੀ ਕਰਨ ਜਾ ਰਹੀ ਹਾਂ। ਕਹਿੰਦੇ ਜੀ, ਕਰਾਂਗੇ ਜ਼ਿਕਰ ਉਸ ਦਾ, ਕਰਾਂਗੇ ਜ਼ਿਕਰ ਉਸ ਦਾ, ਖੁਦ ਨੂੰ ਬੇਆਰਾਮ ਰੱਖਾਂਗੇ, ਉਦਾਸੀ ਨੂੰ ਘਰ ਆਪਣੇ ਫੇਰ ਅੱਜ ਦੀ ਸ਼ਾਮ ਰੱਖਾਂਗੇ। ਕਿਤੇ ਦੁਨੀਆ ਦੇ ਸਾਰੇ ਰਿਸ਼ਤਿਆਂ ਦੀ ਰਾਖ ਨਾ ਉੱਡੇ, ਕਿਤੇ ਦੁਨੀਆ ਦੇ ਸਾਰੇ ਰਿਸ਼ਤਿਆਂ ਦੀ ਰਾਖ ਨਾ ਉੱਡੇ, ਅਸੀਂ ਕੁਝ ਰਿਸ਼ਤਿਆਂ ਨੂੰ ਇਸ ਲਈ ਬੇਨਾਮ ਰੱਖਾਂਗੇ। ਗਵਾਚੇ ਇਉਂ ਕਿ ਸਾਨੂੰ ਭੁੱਲ ਗਏ ਰੰਗਾਂ ਦੇ ਨਾਂ ਤੀਕਰ, ਗਵਾਚੇ ਇਉਂ ਸਾਨੂੰ ਭੁੱਲ ਗਏ ਰੰਗਾਂ ਦੇ ਨਾਂ ਤੀਕਰ, ਕਦੇ ਇਹ ਸੋਚਦੇ ਸਾਂ ਮਹਿਕ ਦਾ ਵੀ ਨਾਮ ਰੱਖਾਂਗੇ। ਅਸੀਂ ਜੋ ਹੋਰ ਕੁਝ ਨਾ ਕਰ ਸਕੇ ਤਾਂ ਇੰਨਾ ਕਰ ਜਾਂਗੇ, ਅਸੀਂ ਜੇ ਕੁਝ ਹੋਰ ਨਾ ਕਰ ਸਕੇ ਤਾਂ ਇੰਨਾ ਕਰ ਜਾਂਗੇ, ਸਦੀਵੀ ਨਫ਼ਰਤਾਂ ਵਿੱਚ ਮੁਹੱਬਤ ਨੂੰ ਆਮ ਰੱਖਾਂਗੇ। ਸੋ ਜੇਕਰ ਕਿਸੇ ਵੀ ਬੱਚੇ ਨੇ ਕੋਈ ਵੀ ਪਰਫਾਰਮੈਂਸ ਦੇਣੀ ਹੈ।
ਵੈਸੇ ਤਾਂ ਰੁਕਿਆ ਜੀ ਅਸੀਂ ਥੋੜੀ ਜਿਹੀ ਪਹਿਲੇ ਖਾਣ ਪੀਣ ਲਈ, ਪਰ ਏਦਾਂ ਅਸੀਂ ਪਹਿਲੀ ਵਾਰ।
ਸੋ ਇਹ ਤੁਹਾਨੂੰ ਦੱਸ ਦਿੰਦੀ ਹਾਂ, 2012 ਦੇ ਵਿੱਚ ਆਪਾਂ ਸਟਾਰਟ ਕੀਤਾ ਸੀ।
ਅੱਛਾ ਜੀ।
ਸੋ ਇੱਥੇ ਸੀਸੀਡੀ ਹੁੰਦਾ ਸੀ, ਇੱਕੋ ਹੀ ਬ੍ਰਾਂਡ ਹੁੰਦਾ ਸੀ ਪਹਿਲਾਂ। ਤੇ ਹੁਣ ਸਾਡੇ ਕੋਲ 250 ਪਲੱਸ ਮਲਟੀਪਲ ਬ੍ਰਾਂਡਸ ਨੇ ਔਰ 180 ਆਊਟਲੈਟਸ ਨੇ ਔਰ ਇਹ ਇੱਕੋ ਓਨਰ ਦੇ ਨੇ, ਕੋਈ ਸੋਲਡ ਆਊਟ ਨਹੀਂ।
ਹਾਂਜੀ,
ਜਿਵੇਂ ਤੁਸੀਂ ਕੱਲ ਬਰਨਾਲਾ ਗਏ ਸੀ, ਦੋ ਦੁਕਾਨਾਂ ਤੁਹਾਨੂੰ ਦੇ ਦਿੱਤੀਆਂ, ਚਾਰ ਇਹਨਾਂ ਨੂੰ ਦੱਸ ਦਿੰਦੇ। ਇੱਥੇ ਇੱਕੋ ਹੀ ਓਨਰ ਹੈ, one management, one owner, one command. ਔਰ ਸਾਡੇ ਜੋ ਸਿੱਧੂ ਸਰ ਨੇ, ਭਾਈ ਸੁਖਦੇਵ ਸਿੰਘ ਸਿੱਧੂ ਜੀ, ਭਾਈ ਗੁਰਜਿੰਦਰ ਸਿੰਘ ਸਿੱਧੂ ਜੀ, ਬੋਥ ਆਰ ਬ੍ਰਦਰਸ, ਔਰ ਉਹਨਾਂ ਦਾ ਇੱਕੋ ਵਿਜ਼ਨ ਸੀ ਕਿ ਅਸੀਂ ਇੱਥੋਂ ਦੇ ਰੋਜ਼ਗਾਰ ਦੇਣਾ, ਇੱਥੋਂ ਦੇ ਜਿਹੜੇ ਪੀਪਲਸ ਨੇ, ਆਪਣੇ ਬੱਚੇ ਨੇ, ਉਹਨਾਂ ਨੂੰ ਰੋਜ਼ਗਾਰ ਦੇਣਾ ਤਾਂ ਕਿ ਉਹ ਬਾਹਰ ਨਾ ਜਾਣ। ਔਰ ਇੱਥੇ ਨੇੜੇ ਜਿਵੇਂ ਰਾਮਪੁਰਾ ਫੂਲ ਹੋ ਗਿਆ, ਬਰਨਾਲਾ ਹੋ ਗਿਆ, ਇਧਰੋਂ ਆਪਣਾ ਕੋਟਕਪੂਰਾ, ਫਰੀਦਕੋਟ, ਗੋਨਿਆਣਾ ਹੋ ਗਿਆ, ਬਠਿੰਡਾ ਹੋ ਗਿਆ, ਬਹੁਤ ਸਾਰੇ ਬੱਚੇ ਨੇ ਜਿਹੜੇ ਆਪਣੇ ਕੋਲ ਇੱਥੇ ਕੰਮ ਕਰਦੇ ਨੇ। ਤਾਂ 17 ਕਿੱਲਿਆਂ ਦੇ ਵਿੱਚ ਇਹ ਆਪਣਾ ਬਣਿਆ ਹੋਇਆ। ਹੁਣ ਸਾਡੇ ਕੋਲ ਇੱਥੇ ਗੇਮਿੰਗ ਜ਼ੋਨ ਵੀ ਸਟਾਰਟ ਹੋਇਆ, ਤਾਂ ਸਾਡੇ ਕੋਲੇ ਇੱਥੇ ਉਹ ਬ੍ਰਾਂਡ ਮਿਲਣਗੇ ਜਿਸ ਤਰ੍ਹਾਂ ਮੈਂ ਮੈਮ ਨੂੰ ਦੱਸਿਆ, ਜਿਹੜੇ ਤੁਹਾਨੂੰ ਕਿਤੇ ਨਹੀਂ ਮਿਲਣਗੇ। ਯੈਸ, ਐਂਡ ਡਿਸਕਾਊਂਟ ਸਭ ਤੋਂ ਜ਼ਿਆਦਾ, ਸਭ ਤੋਂ ਜ਼ਿਆਦਾ।
ਸਟਾਰਬਕ ਹੈਗੇ ਜੀ?
ਸਟਾਰਬਕ ਨਹੀਂ ਹੈ, ਟਿਮ ਹਾਰਟਨ ਹੈ। ਟਿਮ ਹਾਰਟਨ ਹੈ। ਔਰ ਜਿਹੜੀ ਤੁਹਾਨੂੰ ਹੁਣ ਕਾਫੀ ਪਿਲਾਉਣੀ ਆ, ਸਭ ਨੂੰ ਪਿਲਾ ਚੁੱਕੀ ਆ, ਓਲੀਵਰ ਬਰਾਊਨ ਆਸਟ੍ਰੇਲੀਅਨ ਬ੍ਰਾਂਡ ਹੈ, ਬੈਲਜੀਅਨ ਚਾਕਲੇਟ, ਤਾਂ ਉਹ ਤੁਹਾਨੂੰ ਅਸੀਂ ਹੁਣ ਪਿਲਾਵਾਂਗੇ, ਫਿਰ ਤੁਸੀਂ ਟੇਸਟ ਦੱਸਿਓ ਸਾਨੂੰ ਕਿੱਦਾਂ ਦਾ। ਤਾਂ ਸਾਡੇ ਕੋਲ ਨਿਊ ਬ੍ਰਾਂਡ ਓਪਨ ਹੋਇਆ।
ਬਾਕੀ ਦੇ
ਔਰ ਇੱਕ ਹੋਰ ਚੀਜ਼ ਦੱਸਣਾ ਚਾਹੁੰਦੇ ਹਾਂ।
ਟਿਮ ਹਾਰਟਨ CBTL ਵੀ ਹੈ ਜੀ।
ਯਾ,
ਉਹਦੇ ਲਈ ਬਰਨਾਲੇ ਜਾਣਾ ਪੈਣਾ।
ਸੋ ਸਾਡੇ
ਉਹਦੇ ਲਾਸਟ, ਪਰ ਉਹ ਕਾਫੀ ਮਿਲਦੀ ਹੈ ਇੱਥੇ, ਉਹ ਕੈਰਮਲ ਮਾਕੀਆਟੋ ਤੇ ਮਿਲਦੀ ਆ, ਪਰ ਉਹ ਉਦਾਂ ਵਾਲਾ ਗੱਲ ਨਹੀਂ ਬਣਦੀ।
ਔਰ ਇੱਕ ਚੀਜ਼ ਦੇਵ ਜੀ, ਜਿਸ ਤਰ੍ਹਾਂ ਇਹ ਸਾਡਾ ਆਊਟਲੇਟ ਹੈ, ਬਿਲਕੁਲ ਸਾਹਮਣੇ 3 ਕਿਲੋਮੀਟਰ ਤੇ ਸਾਡੇ ਕੋਲ ਸ਼ੂਟਿੰਗ ਰੇਂਜ ਹੈ, 25 ਕਿੱਲਿਆਂ ਦੇ ਵਿੱਚ ਬਣੀ ਹੋਈ। ਤੇ ਤੁਸੀਂ ਵਰਲਡ ਦੀ ਜਿਹੜੀਆਂ 6 ਜਿਹੜੀਆਂ ਸ਼ੂਟਿੰਗ ਰੇਂਜਸ ਨੇ, ਉਹਨਾਂ ਚ ਆਉਂਦੀ ਹੈ। ਤਾਂ ਮੈਂ ਗੁਜ਼ਾਰਿਸ਼ ਕਰਦੀ ਹਾਂ ਤੁਹਾਨੂੰ ਸਾਰਿਆਂ ਨੂੰ, ਰਿਕੁਐਸਟ ਕਰਦੀ ਹਾਂ ਕਿ ਪਲੀਜ਼ ਨੈਕਸਟ ਟਾਈਮ ਟਾਈਮ ਕੱਢ ਕੇ ਆਓ। ਅੱਜ ਤਾਂ ਤੁਸੀਂ ਸਿਰਸਾ ਜਾਣਾ, ਬਟ ਨੈਕਸਟ ਟਾਈਮ ਤੁਸੀਂ ਆਓ ਤਾਂ ਅਸੀਂ ਤੁਹਾਨੂੰ ਦਿਖਾਉਂਦੇ ਹਾਂ।
ਅਗਲੀ ਵਾਰ ਪੱਕਾ ਜੀ,
ਮਨਕੀਰਤ ਔਲਖ ਜੀ ਦਾ ਜਿਹੜਾ ਹੁਣ ਲੇਟੈਸਟ Song ਆਇਆ ਕੋਕੇ, ਉਹਨਾਂ ਦੀ ਸ਼ੂਟਿੰਗ ਉੱਥੇ ਹੋਈ ਹੈ ਸਾਰੀ ਪ੍ਰਾਂਜਲ ਜੀ ਨਾਲ।
ਹਾਂਜੀ,
ਸੋ ਮੈਂ ਵਿਸ਼ਾਲ ਜੀ ਨੂੰ ਵੀ ਪਹਿਲਾਂ ਦਿਖਾ ਚੁੱਕੀ ਹਾਂ ਸ਼ੂਟਿੰਗ ਰੇਂਜ ਔਰ ਇਹਨਾਂ ਨੂੰ ਹਵੇਲੀ ਵੀ ਦਿਖਾਈ ਹੈ। ਮੈਮ, ਆਪਣੇ ਕੋਲ ਨਾ ਬੜੀ ਅੱਛੀ ਇੱਕ ਹਵੇਲੀ ਹੈ, ਜਿਹਦੇ ਉੱਪਰ ਤੁਸੀਂ ਆਪਣਾ ਕੋਈ ਸ਼ੂਟ ਵੀ ਕਰਨਾ ਚਾਹੋ ਤਾਂ ਕਰ ਸਕਦੇ ਹੋ। ਕਾਫੀ ਅੱਛੇ।
ਜੀ ਜ਼ਰੂਰ, ਸਾਡੇ ਪਿੰਡ ਵੀ ਇੱਥੇ ਹੈ ਸਾਰੇ ਰਾਜਾ ਜੀ ਨੂੰ ਇਹ ਸਾਰੇ ਸ਼ੂਟ ਕਰਾਂਗੇ।
ਐਂਡ 1932 ਦੀ ਬਣੀ ਹੋਈ ਹੈ,
ਉਹ ਲਵਲੀ, 1932 ਦੀ,
ਵੰਡ ਤੋਂ ਪਹਿਲਾਂ ਦੀ।
Very nice.
ਹਾਂਜੀ।
ਤੱਕ ਜਿੰਨਾ ਵੀ ਸਿਨੇਮਾ ਕੀਤਾ ਬਾਈ ਜੀ, ਉਹ ਕੰਟੈਂਟ ਬੇਸਡ ਸਿਨੇਮਾ ਹੀ ਕੀਤਾ ਹੈ ਤੇ ਇੱਕ ਸਮਾਜ ਨੂੰ ਮੈਸੇਜ ਕਨਵੇ ਕਰਨ ਵਾਲਾ ਸਿਨੇਮਾ ਅਸੀਂ ਕੀਤਾ ਕਿ ਕੋਈ ਵੀ ਫਿਲਮ ਕਰੀਏ, ਉਹ ਐਂਟਰਟੇਨਮੈਂਟ ਦੇ ਨਾਲ ਨਾਲ ਲੋਕਾਂ ਨੂੰ ਇੱਕ ਮੈਸੇਜ ਦੇਵੇ। ਸੋ ਉਸੇ ਲੜੀ ਦੇ ਵਿੱਚ ਸਾਡੀ GANDHI 3 ਹੈ, ਜਿਹੜੀ ਯੂਥ ਲਈ ਬਹੁਤ ਵਧੀਆ ਮੈਸੇਜ ਲੈ ਕੇ ਆ ਰਹੀ ਹੈ ਤੇ ਐਂਟਰਟੇਨ ਵੀ ਲੈ ਕੇ ਆ ਰਹੀ ਹੈ। ਔਰ ਦੂਜੀ ਗੱਲ, ਇਹ ਬ੍ਰਾਂਡ ਹੈ ਔਰ ਬੜਾ ਘਰ ਕੀਤਾ ਹੋਇਆ ਇਸ ਕਰੈਕਟਰ ਨੇ, ਇਹਦੇ ਹਰ ਇੱਕ ਕਰੈਕਟਰ ਨੇ, ਇਕੱਲੇ ਗਾਂਧੀ ਦੇ ਕਰੈਕਟਰ ਨਹੀਂ, ਬਾਕੀ ਵੀ ਜਿੰਨੇ ਕਰੈਕਟਰ ਨੇ ਲੋਕਾਂ ਦੇ ਦਿਲਾਂ 'ਚ। ਔਰ ਖਾਸ ਕਰ ਇਹ ਹਰ ਇੱਕ ਵਰਗ ਦੀ ਮੈਨੂੰ ਲੱਗਦਾ ਪਸੰਦੀਦਾ ਫਿਲਮ ਹੈ ਔਰ ਲੋਕਾਂ ਦੀ ਡਿਮਾਂਡ 'ਤੇ ਅਸੀਂ ਇਹ ਫਿਲਮ ਬਣਾਈ ਹੈ। ਬਹੁਤ ਸਾਨੂੰ ਮੈਸੇਜ ਆਉਂਦੇ ਹੁੰਦੇ ਸੀ, ਗਾਂਧੀ ਫਿਲਮ ਬਣਾਓ, ਤੀਜਾ ਪਾਰਟ ਲੈ ਕੇ ਆਓ। ਤਾਂ ਫਿਰ ਅਸੀਂ ਫੈਸਲਾ ਕੀਤਾ ਵੀ ਕਿਉਂ ਨਾ ਬਣਾਈਏ। ਔਰ ਇਹਦੇ ਵਿੱਚ ਇਹ ਨਹੀਂ ਹੈ ਕਿ ਅਸੀਂ ਪੂਰੀ ਫਿਕਸ਼ਨਲ ਫਿਲਮ ਬਣਾਤੀ, ਕੁਝ ਗੱਲਾਂ ਸੀਗੀਆਂ, ਕੁਝ ਚੀਜ਼ਾਂ ਅਸੀਂ ਪਹਿਲਾਂ ਅਸੀਂ ਸਕਿਪ ਕੀਤੀਆਂ ਸੀਗੀਆਂ ਸੈਕਿੰਡ ਪਾਰਟ 'ਚੋਂ, ਤੇ ਉਹ ਵਾਲੇ ਜਿਹੜੇ ਕੁਝ ਗੱਲਾਂ ਸੀਗੀਆਂ ਜਾਂ ਕੁਝ ਚੰਗੇ ਉਹਦੇ ਕੰਮ ਸੀਗੇ, ਉਹ ਸਾਰੇ ਹੁਣ ਅਸੀਂ ਇਸ ਫਿਲਮ ਦੇ ਵਿੱਚ ਐਡ ਕੀਤੇ ਆ ਔਰ ਤੁਹਾਨੂੰ ਇੱਕ ਵਧੀਆ ਫਿਲਮ ਦੇਖਣ ਨੂੰ ਮਿਲੂ। ਇਹਦੇ ਟ੍ਰੇਲਰ ਨੂੰ ਬਹੁਤ ਐਪਰੀਸ਼ੀਏਟ ਕੀਤਾ, ਮਿਊਜ਼ਿਕ ਨੂੰ ਬਹੁਤ ਐਪਰੀਸ਼ੀਏਟ ਕੀਤਾ ਸਾਰਿਆਂ ਨੇ। ਸੋ ਸਾਰਿਆਂ ਦਾ thank you.
ਇਸ ਫਿਲਮ ਨੇ ਸ਼ਾਇਦ ਮੈਨੂੰ ਲੱਗਦਾ ਤੁਹਾਡਾ ਨਾਮ ਵੀ ਰੱਖਤਾ।
ਮੈਨੂੰ ਲੋਕ ਦੇਵ ਦੇ ਨਾਂ ਤੋਂ ਘੱਟ ਬੁਲਾਉਂਦੇ ਆ ਜੀ, ਗਾਂਧੀ ਦੇ ਨਾਂ ਤੋਂ ਜ਼ਿਆਦਾ ਬੁਲਾਉਂਦੇ ਆ। ਕਿਤੇ ਵੀ ਚਲੇ ਜਾਵਾਂ ਦੁਨੀਆ ਦੇ ਕਿਸੇ ਵੀ ਕੋਨੇ 'ਚ, ਪਿੱਛੋਂ ਆਵਾਜ਼ ਹੀ ਆਉਂਦੀ ਆ ਗਾਂਧੀ ਬਾਈ, ਔਰ ਬਾਈ ਜ਼ਰੂਰ ਲਾਉਂਦੇ ਆ ਨਾਲ, ਗਾਂਧੀ ਬਾਈ। ਸੋ ਰਿਸਪੈਕਟ ਵੀ ਦਵਾਈ ਆ ਔਰ ਮੈਨੂੰ ਨਾਮ ਵੀ ਦਵਾਇਆ। ਇਸ ਕਰੈਕਟਰ ਕਰਕੇ ਹੀ ਮੈਂ ਅੱਜ ਇੰਨੀਆਂ ਫਿਲਮਾਂ ਕਰ ਗਿਆ ਤੇ ਲੋਕਾਂ ਦੇ ਦਿਲਾਂ 'ਚ ਘਰ ਕੀਤਾ ਹੋਇਆ ਇਸ ਕਰੈਕਟਰ ਨੇ, ਤੇ ਮੈਨੂੰ ਆਲਵੇਜ਼ ਇੱਕ ਨਾਮ ਸੁਣਨਾ ਚੰਗਾ ਲੱਗਦਾ।
ਇਹ ਪੰਜਾਬ ਦੇ ਵਿੱਚ ਇੱਕ ਨਸ਼ਿਆਂ ਦਾ ਦਰਿਆ, ਉਹਦੇ ਲਈ ਇੱਕ ਸੁਨੇਹਾ ਨੌਜਵਾਨ ਪੀੜ੍ਹੀ ਨੂੰ।
ਹਾਂਜੀ, ਅਸੀਂ ਤਾਂ ਆਲਵੇਜ਼ ਦੇਖੋ ਫਿਲਮਾਂ ਬਣਾਈਆਂ ਜੀ। ਮੈਂ ਡਾਕੂਆਂ ਦਾ ਮੁੰਡਾ 1 2 ਇਸੇ ਵਿਸ਼ੇ ਤੇ ਸੀਗੀਆਂ। ਅਸੀਂ ਉਹਨਾਂ ਨੌਜਵਾਨਾਂ ਦੀ ਗੱਲ ਕੀਤੀ ਜਿਹੜੇ ਨਸ਼ੇ ਨੂੰ ਛੱਡ ਕੇ ਮੇਨ ਸਟਰੀਮ 'ਚ ਆਏ।
ਤੇ ਬਹੁਤ ਸੋਹਣਾ ਮੈਸੇਜ ਕਨਵੇ ਕੀਤਾ ਦੋਨਾਂ ਫਿਲਮਾਂ ਦੇ ਜ਼ਰੀਏ ਕਿ ਨਸ਼ਿਆਂ ਤੋਂ ਦੂਰ ਰਹੋ, ਇਹ ਲਾਈਫ ਪਰਮਾਤਮਾ ਨੇ ਇੱਕ ਵਾਰ ਦਿੱਤੀ ਹੈ। ਮੈਂ ਸਾਰਿਆਂ ਨੂੰ ਫੇਰ ਕਹਿਣਾ ਕਿ ਪਰਮਾਤਮਾ ਨੇ ਜ਼ਿੰਦਗੀ ਤੁਹਾਨੂੰ, ਜਿੰਨੇ ਵੀ ਨੌਜਵਾਨ ਸੁਣ ਰਹੇ ਨੇ ਜਾਂ ਦੇਖਣਗੇ ਇਸ ਇੰਟਰਵਿਊ ਨੂੰ, ਇਸ ਗੱਲਬਾਤ ਨੂੰ, ਤਾਂ ਮੈਂ ਇਹੀ ਕਹੂੰਗਾ ਕਿ ਯਾਰ ਨਸ਼ਿਆਂ ਤੋਂ ਦੂਰ ਰਹੋ। ਪਰਮਾਤਮਾ ਨੇ ਤੁਹਾਨੂੰ ਇੱਕ ਵਾਰ ਲਾਈਫ ਦਿੱਤੀ ਹੈ, ਇਹਨੂੰ ਐਵੇਂ ਅਜਾਈ ਦੇ ਵਿੱਚ ਆਪਣੀ ਜ਼ਿੰਦਗੀਆਂ ਬਰਬਾਦ ਨਾ ਕਰੋ। ਤੁਹਾਡੇ ਪੇਰੈਂਟਸ ਨੂੰ ਤੁਹਾਡੇ ਤੋਂ ਬਹੁਤ ਉਮੀਦਾਂ ਨੇ, ਤਾਂ ਉਹਨਾਂ ਦਾ ਨਾਮ ਰੋਸ਼ਨ ਕਰੋ। ਸੋ ਨਸ਼ਿਆਂ ਦੇ ਵਿੱਚ ਕੋਈ ਬੱਲੇ ਬੱਲੇ ਤਾਂ ਹੈ ਨਹੀਂ, ਇਹਦੇ ਵਿੱਚ ਤਾਂ ਤੁਹਾਨੂੰ ਗਲਾਜ਼ਤਾਂ ਹੀ ਨੇ, ਇਹਦੇ ਵਿੱਚ ਤਾਂ ਬਦਨਾਮੀਆਂ ਹੀ ਨੇ ਔਰ ਲਾਸਟ ਦੇ ਵਿੱਚ ਤੁਹਾਡੀ ਜ਼ਿੰਦਗੀ ਖਰਾਬ ਹੋ ਜਾਂਦੀ ਹੈ, ਬਰਬਾਦ ਹੋ ਜਾਂਦੀ ਹੈ। ਇਕੱਲੇ ਤੁਸੀਂ ਹੀ ਬਰਬਾਦ ਨਹੀਂ ਹੁੰਦੇ, ਤੁਹਾਡੇ ਨਾਲ ਜਿਹੜੇ ਫੈਮਿਲੀ ਮੈਂਬਰ ਜੁੜੇ ਹੁੰਦੇ ਨੇ ਉਹ ਵੀ ਵਿਚਾਰੇ ਕਿਤੇ ਨਾ ਕਿਤੇ ਸਫਰ ਕਰਦੇ ਆ ਇਹਦੇ ਵਿੱਚ। ਸੋ ਸਾਰਿਆਂ ਨੂੰ ਕਹੂੰਗਾ ਕਿ ਯਾਰ ਨਸ਼ੇ ਨਾ ਕਰਿਆ ਕਰੋ ਪਲੀਜ਼।
ਸਾਡੇ ਵਿਚਕਾਰ, ਜਿਵੇਂ ਕਿ ਅਸੀਂ ਤੁਹਾਨੂੰ ਵਾਅਦਾ ਕੀਤਾ ਸੀ ਕਿ ਸਾਡੇ ਵਿਚਕਾਰ ਅੱਜ ਹੋਣਗੇ ਜੀ GANDHI 3 movie ਦੀ ਸਟਾਰ ਕਾਸਟ ਟੀਮ। ਸੋ ਸਾਡੇ ਵਿਚਕਾਰ ਪਹੁੰਚ ਚੁੱਕੇ ਨੇ ਜੀ ਦੇਵ ਖਰੋੜ ਦਾ। ਜ਼ੋਰਦਾਰ ਤਾਲੀਆਂ ਦੇ ਨਾਲ ਅਸੀਂ ਸਵਾਗਤ ਕਰਾਂਗੇ ਜੀ ਉਹਨਾਂ ਦਾ। ਤੇ ਅਸੀਂ ਪੂਰੀ ਸਟਾਰ ਕਾਸਟ ਟੀਮ ਨੂੰ ਅਸੀਂ ਬੇਨਤੀ ਕਰਾਂਗੇ ਕਿ ਉਹ ਪਲੀਜ਼ ਸਟੇਜ ਤੇ ਆ ਜਾਣ ਤੇ ਅੱਜ ਜੋ ਉਹਨਾਂ ਨੇ ਸਾਡੇ ਨਾਲ ਆਪਣਾ ਟ੍ਰੇਲਰ ਹੈ ਮੂਵੀ ਦਾ, ਉਹ ਸਾਂਝਾ ਕਰਨਾ ਹੈ, ਉਹ ਵੀ ਕਰਨ। ਤੇ ਮੈਂ ਬੇਨਤੀ ਕਰਨਾ ਚਾਹਾਂਗੀ ਫੈਕਟਰੀ ਆਊਟਲੈਟ NH7 ਦੀ ਪੂਰੀ ਟੀਮ ਨੂੰ ਕਿ ਉਹ ਵੀ ਸਟਾਰ ਕਾਸਟ ਟੀਮ ਦੇ ਨਾਲ ਜ਼ਰੂਰ ਆਉਣ। ਸਾਡੇ ਵਿਚਕਾਰ ਅੱਜ ਪਹੁੰਚੇ ਨੇ ਜੀ ਦੇਵ ਖਰੋੜ, ਅਦਿਤੀ ਸ਼ਰਮਾ, ਭਵਨਪ੍ਰੀਤ ਸਿੰਘ, ਲੱਕੀ ਧਾਲੀਵਾਲ, ਨਵਦੀਪ ਕਲੇਰ ਤੇ ਕਰਮਜੀਤ ਬਰਾੜ। ਸੋ ਬਹੁਤ ਬਹੁਤ ਸਵਾਗਤ ਹੈ ਜੀ, ਸਾਰੇ ਜ਼ੋਰਦਾਰ ਤਾਲੀਆਂ ਦੇ ਨਾਲ ਸਵਾਗਤ ਕਰਾਂਗੇ ਜੀ ਅੱਜ ਦੀ ਸਾਡੀ ਇਹ ਸਾਰੀ ਟੀਮ ਦਾ। ਸਟਾਰ ਕਾਸਟ ਟੀਮ ਨੂੰ ਇੱਕ ਵਾਰੀ ਫੇਰ ਮੈਂ ਬੇਨਤੀ ਕਰਨਾ ਚਾਹਾਂਗੀ ਤੇ ਫੈਕਟਰੀ ਆਊਟਲੈਟ NH7 ਦੀ ਪੂਰੀ ਟੀਮ ਨੂੰ ਮੈਂ ਬੇਨਤੀ ਕਰਾਂਗੀ ਕਿ ਉਹ ਇਸ ਟੀਮ ਨੂੰ ਸਟੇਜ ਤੇ ਲੈ ਕੇ ਆਉਣ।
ਗਾਣਾ ਜਿਹਾ ਗਿਆ ਵਾ ਇਹਨੂੰ ਮਾੜਾ ਜਿਹਾ ਕਹਿ ਦੀ ਇਹਨੂੰ ਇੱਥੇ ਗਾਣਾ ਜਿਹਾ। ਹੁਣ
ਵਿਚਕਾਰ ਅੱਜ ਪਹੁੰਚੇ ਹੋਏ ਨੇ, ਅਸੀਂ ਉਹਨਾਂ ਦਾ ਵੀ ਸਵਾਗਤ ਕਰਾਂਗੇ ਜੀ ਤਹਿ ਦਿਲੋਂ।
ਹਾਂਜੀ, ਆਪਾਂ ਗਰੁੱਪ ਫੋਟੋ ਕਰ ਲਈ ਆਪਾਂ। ਆ ਜਾਓ।
ਹੋ ਜਾਓ, ਹੋ ਜਾਓ, ਹੋ ਜਾਓ, ਉੱਥੇ ਹੋ ਜਾਓ।
ਮੈਂ ਤੁਹਾਡੇ ਵਿੱਚ ਨਹੀਂ ਆਉਂਗਾ, ਮੈਂ ਦੇਵਵੀਰ ਨੂੰ ਰਿਕੁਐਸਟ ਕਰਦਾ ਕਿ ਉਹ ਤੁਹਾਡੇ ਨਾਲ ਗਾਂਧੀ 3 ਬਾਰੇ ਗੱਲ ਕਰਨ। ਦੇਵ ਖਰੋੜ, ਜ਼ੋਰਦਾਰ ਤਾੜੀਆਂ ਇੱਕ ਵਾਰ।
ਕਿਵੇਂ ਆ ਬਠਿੰਡੇ ਵਾਲਿਓ? ਠੀਕ ਠਾਕ, ਚੜ੍ਹਦੀ ਕਲਾ ਚ। ਬਠਿੰਡਾ ਭੁੱਚੋ ਵੀਰੇ ਇੱਕੋ ਹੀ ਹੈ, ਇਹ ਕੋਈ ਫਰਕ ਨਹੀਂ ਹੈਗਾ। ਭੁੱਚੋ ਬਠਿੰਡਾ ਸਾਰੇ ਇੱਕੋ ਹੀ ਨੇ। ਔਰ ਇੱਥੇ ਮੈਂ ਬਹੁਤ ਸ਼ੂਟਿੰਗ ਕਰਕੇ ਗਿਆ, ਬਲੈਕੀਆ ਵੀ ਇੱਥੇ ਸ਼ੂਟ ਕੀਤੀ ਸੀ, ਉਦੋਂ ਪਹਿਲਾਂ ਇੱਕ ਜਿੰਦੜੀ ਫਿਲਮ ਸੀ, ਉਹ ਇੱਥੇ ਆਦੇਸ਼ ਕਾਲਜ ਸ਼ੂਟ ਕੀਤੀ ਸਾਰੀ। ਤੇ ਵੀਰੇ ਦੇਵ ਖਰੋੜ ਮੈਂ ਹੋਊਂਗਾ, ਨਾਮ ਹੈ ਮੇਰਾ, ਪਰ ਤੁਹਾਡੇ ਲਈ ਤਾਂ ਗਾਂਧੀ ਹੈ।
ਇਹੀ ਤੁਹਾਡਾ ਪਿਆਰ, ਇਹੀ ਕਰੈਕਟਰ ਜਿਹਦੇ ਕਰਕੇ ਅੱਜ ਅਸੀਂ ਇਸ ਸਟੇਜ ਤੇ ਖੜੇ ਆ। ਜੇ ਤੁਸੀਂ ਸਾਰੇ ਨਾ ਜੁੜਦੇ ਇਸ ਕਰੈਕਟਰ ਨਾਲ, ਪਿਆਰ ਨਾ ਕਰਦੇ, ਤਾਂ ਮੈਨੂੰ ਲੱਗਦਾ ਜਿੰਨੇ ਅਸੀਂ ਇੱਥੇ ਖੜੇ ਆ, ਨਵਦੀਪ, ਲੱਕੀ ਹਨਾ, ਸਾਰੇ ਮੈਨੂੰ ਲੱਗਦਾ ਅੱਜ ਸਿਨੇਮੇ 'ਚ ਕੰਮ ਹੀ ਨਾ ਕਰ ਰਹੇ ਹੁੰਦੇ। ਤੁਸੀਂ ਪਿਆਰ ਦਿੱਤਾ, ਅਸੀਂ ਤਾਂ ਇੱਥੇ ਖੜੇ ਹਾਂ। ਔਰ ਅੱਜ ਤੱਕ ਮੈਂ ਹਮੇਸ਼ਾ ਕਦੇ ਨਾ ਤਾਂ ਮੈਂ ਫੋਟੋਆਂ ਤੋਂ ਭੱਜਿਆ, ਨਾ ਮੈਂ ਕਿਸੇ ਚੀਜ਼ ਤੋਂ ਭੱਜਿਆ, ਕਿਉਂਕਿ ਤੁਹਾਡੇ ਵਰਗੇ ਜਿਹੜੇ ਸਰੋਤੇ ਨੇ, ਪਿਆਰ ਕਰਨ ਵਾਲੇ ਨੇ, ਰੱਬ ਦੇ ਰੂਪੀ, ਜਿਨ੍ਹਾਂ ਕਰਕੇ ਸਾਡਾ ਨਾਮ ਹੁੰਦਾ, ਜਿਨ੍ਹਾਂ ਕਰਕੇ ਅਸੀਂ ਅੱਜ ਹਰ ਇੱਕ ਇਦਾਂ ਦਾ ਸਿਨੇਮਾ ਕਰ ਰਹੇ ਹਾਂ ਔਰ ਹਰ ਇੱਕ ਮੰਜ਼ਿਲ ਤੇ ਅਸੀਂ ਪਹੁੰਚਣ ਲਈ ਤੁਹਾਡਾ ਸਾਥ, ਤੁਹਾਡਾ ਸਹਿਯੋਗ ਸਾਨੂੰ ਆਲਵੇਜ਼ ਮਿਲਿਆ। ਉਹਦੇ ਲਈ ਤੁਹਾਨੂੰ ਦਿਲੋਂ ਪਿਆਰ, ਲਵ you ਤੁਹਾਨੂੰ ਸਾਰਿਆਂ ਨੂੰ। ਬਸ ਮੈਂ ਇੰਨੀ ਇੱਕ ਗੁਜ਼ਾਰਿਸ਼ ਕਰਦਾ, ਕਦੇ ਇਹ ਨਾ ਸੋਚਿਆ ਕਰੋ ਕਿ ਆ ਬਾਊਂਸਰ ਬਾਈ ਨਾਲ ਨੇ, ਤੁਰਿਆ ਜਾਂਦਾ ਵਿੱਚ। ਉਹਦਾ ਕਾਰਨ ਕੀ ਹੈ ਕਿ ਇਹਨਾਂ ਦਾ ਵੀ ਰੁਜ਼ਗਾਰ ਹੈ ਹਨਾ, ਇਹਨਾਂ ਦੀ ਵੀ ਰੋਜੀ ਰੋਟੀ ਹੈ। ਔਰ ਜੇ ਤੁਸੀਂ ਆਰਾਮ ਨਾਲ ਫੋਟੋ ਖਿਚਾਉਂਦੇ ਹੋ ਤਾਂ ਕਦੇ ਜਵਾਬ ਨਾ ਦਈਏ, ਧੱਕਾ ਮੁੱਕੀ ਮੈਨੂੰ ਪਤਾ ਬਹੁਤ ਹੁੰਦੀ ਆ ਹਨਾ, ਕਦੇ ਕਦੇ ਜਵਾਬ ਨਹੀਂ ਦਿੱਤਾ। ਤੁਹਾਡੇ ਪਿਆਰ ਸਤਿਕਾਰ ਸਦਕਾ ਹੀ। ਔਰ 30 ਤਰੀਕ ਨੂੰ ਤੁਹਾਡੀ ਫੇਵਰੇਟ ਫਿਲਮ ਹੈ, ਸਾਡੀ ਨਹੀਂ ਹੈ, ਇਹ ਤੁਹਾਡੀ ਹੈ, ਤੁਹਾਡਾ ਬ੍ਰਾਂਡ ਹੈ, ਕਿਉਂਕਿ ਤੁਸੀਂ ਬਣਾਈ ਇਹ ਫਿਲਮ ਇੱਥੇ ਤੱਕ ਕਿ ਅਸੀਂ ਤੀਜਾ ਪਾਰਟ ਇਹਦਾ ਕਰ ਸਕੇ। ਸੋ 30 ਅਗਸਤ ਨੂੰ ਆਉਣਾ ਔਰ ਟ੍ਰੇਲਰ ਤੁਸੀਂ ਸਾਰਿਆਂ ਨੇ ਦੇਖਿਆ ਹੀ ਹੈ ਹਨਾ, ਗਾਣਿਆਂ ਨੂੰ ਤੁਸੀਂ ਬਹੁਤ ਪਿਆਰ ਦਿੱਤਾ। ਔਰ ਫੇਰ ਜੇ ਤੁਸੀਂ ਕਹਿੰਦੇ ਹੋ ਇੱਕ ਵਾਰ ਆਪਾਂ ਮਿਲ ਕੇ ਸਾਰੇ ਟ੍ਰੇਲਰ ਦੇਖਦੇ ਹਾਂ, ਤੁਹਾਡੇ ਸਾਰਿਆਂ ਨਾਲ ਮੈਂ ਇਹ ਟ੍ਰੇਲਰ ਦੇਖਣਾ ਚਾਹੁੰਦਾ ਤੁਹਾਡੇ ਲਈ। ਲਵ you ਤੁਹਾਨੂੰ ਸਾਰਿਆਂ ਨੂੰ।
ਥੋੜਾ ਪਿੱਛੇ ਨੂੰ ਹੋ ਜਾਓ, ਉਧਰ ਹੋ ਜਾਓ ਬਾਈ, ਜਮਾ ਪਿੱਛੇ ਹੋ ਜਾਓ ਨਾ।
ਆ ਵੀਰੇ ਹੁਣ ਭੋਲੇ ਵਾਲੀ ਵੀ ਸੁਣ ਲਓ, ਬਹੁਤ ਮੈਸੇਜ ਆਉਂਦੇ ਨੇ ਕਿ ਭੋਲਾ ਕਿਉਂ ਨਹੀਂ ਹੈਗਾ। ਵੀਰੇ ਅਸੀਂ ਭੋਲੇ ਨੂੰ ਬਹੁਤ ਅਪਰੋਚ ਕੀਤੀ, ਸਾਡੇ ਪ੍ਰੋਡਿਊਸਰ ਸਾਡੇ ਕਿੱਥੇ ਖੜੇ ਨੇ, ਰਜੇਸ਼ ਬਾਈ ਜੀ ਆਹ ਖੜੇ ਨੇ। ਭੋਲੇ ਨੂੰ ਕਿਹਾ ਕਿ ਇਹ ਫਿਲਮ ਕਰ ਵੀਰੇ, ਕਰ ਇਹ ਫਿਲਮ ਕਰ। ਉਹ ਕਹਿੰਦਾ ਵੀਰੇ ਮੈਂ ਇਕੱਲਾ ਆਉਣਾ, ਮੈਂ ਗਾਂਧੀ ਹੋਰਾਂ ਨਾਲ ਨਹੀਂ ਆਉਣਾ। ਉਹਨੇ ਆਪਣਾ ਰਾਹ ਹਟ ਚੁਣ ਲਿਆ। ਵੀਰੇ ਅਸੀਂ ਸਾਡੇ ਪ੍ਰੋਡਿਊਸਰਾਂ ਨੇ ਬਹੁਤ ਕਿਹਾ ਕਿ ਵੀਰੇ ਮੈਂ ਵੀ ਖੁਦ ਚਾਹੁੰਦਾ ਸੀ, ਕਿਉਂਕਿ ਤੁਹਾਡਾ ਚਹੇਤਾ ਕਰੈਕਟਰ ਹੈ, ਤੁਸੀਂ ਸਾਰੇ ਬਹੁਤ ਪਿਆਰ ਕਰਦੇ ਹੋ ਉਸ ਕਰੈਕਟਰ ਨੂੰ। ਬਟ ਹੁਣ ਨਹੀਂ, ਫਿਲਮ ਉਹ ਤੋਂ ਘੈਂਟ ਹੀ ਹੈ, ਫਿਲਮ ਤੋਂ ਦੇਖੀ ਤੈਨੂੰ ਕਮੀ ਨਹੀਂ ਮਹਿਸੂਸ ਹੁੰਦੀ ਹੈ ਜੀ। ਲਵ you ਹੈ ਵੀਰੇ। ਔਰ ਜ਼ਿਆਦਾ ਜ਼ਿਆਦਾ ਅਸੀਂ ਕਿਹਾ ਹੋਵੇ ਵੀਰੇ ਅਸੀਂ ਤੋਂ ਫਿਲਮ ਨਹੀਂ ਕਰਾਉਣੀ, ਅਗਲੇ ਦੀ ਚੋਇਸ ਹੈ, ਅਗਲੇ ਦੀ ਮਰਜ਼ੀ, ਆਪਾਂ ਕਿਸੇ ਨੂੰ ਜ਼ਬਰਦਸਤੀ ਨਹੀਂ ਕਰ ਸਕਦੇ। ਭੋਲੇ ਉਹ ਹੈਗਾ ਬੰਦਾ ਕਿੱਥੇ ਆ? ਓਏ ਲੱਕੀ ਆ ਜਾ, ਆ ਵੇਖੋ।
ਕੋਈ ਨਾ ਭਰਾਵਾਂਗੇ ਪੂਜਾ ਨੂੰ ਐਤਕੀ ਤੀਜੀ ਪਾਰਟ ਚ। ਉਹ ਵੀ ਇਹ ਫਾਈਨਲ ਚ ਹੋਊ ਨਾਲੇ। ਚਲੋ ਆਪਾਂ ਟ੍ਰੇਲਰ ਦੇਖਦੇ ਆ ਬਾਈ ਮਿਲ ਕੇ ਸਾਰੇ ਜਾਣੇ ਹਨਾ। ਆ ਜਾਓ ਇੱਧਰ ਇੱਧਰ ਹੋ ਜਾਓ, ਆਪਾਂ ਸਕਰੀਨ ਖਾਲੀ ਕਰ ਦੋ।
ਆਪਦੇ ਥਾਣੇਦਾਰ ਨੂੰ ਕਹੋ ਮੇਰੇ ਪੁੱਤ ਤੇ ਇਲਜ਼ਾਮ ਤਾਂ ਜੱਟ ਦਾ ਲਾ ਲਵੇ। ਮੇਰਾ ਪੁੱਤ ਗੁੱਸੇ ਵਾਲਾ ਜ਼ਰੂਰ ਹੈ, ਪਰ ਆਪਦੇ ਤਰੀਕੇ ਨਾਲ ਕਰਦਾ ਤਾਂ ਉਹ ਦੁਨੀਆ ਦਾ ਚੰਗਾ ਹੀ ਹੈ।
ਭਾਈ ਮਾਫ ਕਰ ਦੇ, ਇਹੋ ਜਿਹਾ ਕੰਮ ਕਰੋ ਹੀ ਨਾ, ਇਹਦੇ ਲਈ ਮਾਫੀ।
के बात करना नहीं सुना गांधी ग्रुप से आदमी ਤੇ ਸ਼ੱਕ ਨਹੀਂ ਕਰ ਆਪਣੇ ਤੇ ਮਹਾਵੀਰ ਦਾ ਸ਼ੱਕੀ ਸ਼ੱਕੀ ਕਰੀ ਪੰਗਾ ਦਾ ਕੋਈ ਦੇਖੋ ਮੇਰੇ ਤੇ ਪਰ ਪਰ ਕਰ।
ਥੋੜਾ ਥੋੜਾ ਪੰਜਾਬੀ ਅੱਗੇ ਆ ਕੇ ਉੱਚੀ ਖੇਡਣ ਦੇ ਵਧੀਆ ਸੀ। Thank you, ਤੁਸੀਂ ਸਾਰਿਆਂ ਨੇ ਇੱਥੇ ਇਕੱਠੇ ਹੋਏ ਹੋ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਾਰੀ ਮੈਨੇਜਮੈਂਟ ਟੀਮ ਦਾ, ਸਾਡੀ ਸਾਰੀ ਗਾਂਧੀ 3 ਦੀ ਟੀਮ ਵੱਲੋਂ ਧੰਨਵਾਦ। ਤੁਸੀਂ ਗਾਂਧੀ 1 ਨੂੰ ਬਹੁਤ ਪਿਆਰ ਦਿੱਤਾ, ਗਾਂਧੀ 2 ਨੂੰ ਉਸ ਤੋਂ ਜ਼ਿਆਦਾ ਪਿਆਰ ਦਿੱਤਾ। ਅਸੀਂ ਸਾਰੇ ਉਮੀਦ ਕਰਦੇ ਹਾਂ ਗਾਂਧੀ 3 ਨੂੰ ਉਸ ਤੋਂ ਵੱਧ ਤਿੰਨ ਗੁਣਾ ਜ਼ਿਆਦਾ ਪਿਆਰ ਦੇਣਗੇ। ਟ੍ਰੇਲਰ ਤੁਸੀਂ ਸਾਰਿਆਂ ਨੇ ਦੇਖਿਆ, ਸੀਟੀਆਂ ਅੱਡ ਮਾਈਕ ਮਾਰੀ ਜਾਂਦਾ ਆ। ਠੀਕ ਕਰੀ ਭਰਾ ਨੂੰ, ਠੀਕ ਹੈ, ਓਕੇ। ਹਾਂਜੀ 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 ਹਾਂਜੀ।
So much sir, thank you so much. ਅਸੀਂ ਬਹੁਤ ਖੁਸ਼ ਹਾਂ ਕਿ ਅੱਜ ਤੁਸੀਂ ਇੱਥੇ ਆਏ। ਸੋ ਅਸੀਂ ਤੁਹਾਡੀ ਇਸ ਮੂਵੀ ਦੇ ਲਈ ਉਸ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਇਹ ਇੰਨੀ ਕੁ ਜ਼ਿਆਦਾ ਪਪੂਲਰ ਹੋਵੇ ਨਾ ਨੌਜਵਾਨਾਂ ਦੇ ਵਿੱਚ ਤੇ ਇੰਨੀ ਕੁ ਜ਼ਿਆਦਾ ਚੱਲੇ ਕਿ ਤੁਸੀਂ ਦੁਬਾਰਾ ਫੇਰ ਫੈਕਟਰੀ ਆਊਟਲੈਟ ਦੇ ਵਿੱਚ ਧੰਨਵਾਦ ਕਰਨ ਦੇ ਲਈ ਆਓ।
ਹੁਣ ਨਹੀਂ ਬਹਿੰਦਾ ਨਾ ਨਾ, ਹੁਣ ਤਾਂ ਬਸ ਕਰਾਊਡ ਬਾਹਲਾ ਹੋ ਗਿਆ ਨਾ, ਇੱਥੇ ਬੈਠਣ ਦਾ ਟਾਈਮ ਹੀ ਨਹੀਂ ਹੈਗਾ।
So thank you so much sir.
ਆਓ ਚਲਾ ਦਿੰਦੇ ਆਪਾਂ ਇੱਧਰ ਲਾਈਟ।
ਤੇ ਇੱਕ ਮੈਂ ਬੇਨਤੀ ਜ਼ਰੂਰ ਕਰਨਾ ਚਾਹਾਂਗੀ ਦੇਵ ਖਰੋੜ ਸਾਹਿਬ, ਕਿਉਂਕਿ ਤੁਹਾਡੇ ਵਾਸਤੇ ਬੱਚਿਆਂ ਨੇ ਬਹੁਤ ਹੀ ਵਧੀਆ ਪਰਫਾਰਮੈਂਸਸ ਨੇ ਜਿਹੜੀਆਂ ਉਹ ਰੈਡੀ ਕੀਤੀਆਂ ਸੀ, ਉਹਨਾਂ ਬੱਚਿਆਂ ਦੇ ਨਾਲ ਇੱਕ ਜਾਂਦੇ ਜਾਂਦੇ ਫੋਟੋ ਜ਼ਰੂਰ ਕਰਵਾ ਜਾਣਾ। ਤੁਹਾਡੇ ਸਾਰਿਆਂ ਦੇ ਲਈ ਜੀ ਲੁੱਡੀ ਆ ਰਹੀ ਹੈ।
Hello hello.
ਤੋਂ ਪੇਸ਼ ਹੈ NS Memorial Senior Secondary School Bhucho Mandi ਦੀਆਂ ਵਿਦਿਆਰਥਣਾਂ ਵੱਲੋਂ ਪੰਜਾਬ ਦਾ ਪ੍ਰਸਿੱਧ ਲੋਕ ਨਾਚ ਲੁੱਡੀ। ਅਸੀਂ ਕੁੜੀਆਂ ਦੀ ਵੱਲ ਦੀਆਂ ਤੇ ਸਾਡਾ ਕੰਮ ਦੇ ਨਾਲ ਪਿਆ, ਅਸੀਂ ਹੱਸ ਹੱਸ ਲੁੱਡੀਆਂ ਪਾਉਂਦੀਆਂ, ਉਹ ਵਿੱਚ ਨੀਲੀ ਸ਼ਾਬਲ ਪਾਂ। ਜਦੋਂ ਵੱਜੇ ਡਗਾ ਢੋਲ ਤੇ ਵੇ ਮੇਰੇ ਹਾਣੀਆਂ, ਜਦੋਂ ਵੱਜੇ ਡਗਾ ਢੋਲ ਤੇ ਆ ਜਾਈਏ ਡਾਰਾ ਬੰਨਿਓ, ਆ ਜਾਈਏ ਲਹਿਰਾਂ ਬੰਨਿਓ। ਕੁੜੀਏ ਨੀ ਲਾਚ ਵਾਲੀਏ, ਕੁੜੀਏ ਨੀ ਲਾਚ ਵਾਲੀਏ, ਸਦਕੇ ਤੇਰੇ ਜਾਵਾਂ ਮੈਂ, ਸ਼ਾਲਾ ਤੂੰ ਜੀਵੇ ਕੁੜੀਏ, ਤੇਰੀ ਖੈਰ ਮਨਾਵਾਂ ਮੈਂ, ਕੁੜੀਏ ਨੀ ਲਾਚ ਵਾਲੀਏ। ਨੱਚਦੀ ਤਾਂ ਉੱਡੇ ਜਾਵਾਂ ਦੇ ਨਾਲ ਨੀ, ਇਸ਼ਕੇ ਦੀਆਂ ਬਾਤਾਂ ਪਾਵੇ ਰੰਗਲਾ ਰੁਮਾਲ ਨੀ, ਇਸ਼ਕੇ ਦੀਆਂ ਬਾਤਾਂ ਪਾਵੇ ਰੰਗਲਾ ਰੁਮਾਲ ਨੀ, ਮੇਰਾ ਵੀ ਜੀ ਪਿਆ ਕਰਦਾ ਸੰਗ ਤੇਰੇ ਆਵਾਂ ਮੈਂ। ਸ਼ਾਲਾ ਤੂੰ ਜੀਵੇ ਕੁੜੀਏ, ਤੇਰੀ ਖੈਰ ਮਨਾਵਾਂ ਮੈਂ, ਕੁੜੀਏ ਨੀ ਲਾਚੇ ਵਾਲੀਏ। ਚੀਚੀ ਤੇ ਕੁੜੀਏ ਤੇਰੇ ਉੱਡਦਾ ਰੁਮਾਲ ਨੀ, ਕੁੜਤੀ ਤੇਰੀ ਪਾਵੇ ਬੋਲੀਆਂ ਘੁੰਗਰੂ ਦੇ ਨਾਲ ਨੀ। ਮੇਰਾ ਵੀ ਜੀ ਪਿਆ ਕਰਦਾ ਸੰਗ ਤੇਰੇ ਆਵਾਂ ਮੈਂ, ਸ਼ਾਲਾ ਤੂੰ ਜੀਵੇ ਕੁੜੀਏ, ਤੇਰੀ ਖੈਰ ਮਨਾਵਾਂ ਮੈਂ, ਕੁੜੀਏ ਨੀ ਲਾਚੇ ਵਾਲੀਏ। ਕੋਈ ਲਾਂਘੇ ਲੰਘ ਜਾਂਦੇ, ਉਹ ਜਿੱਥੇ ਮਨਾ ਪੈਰ ਤੇਰੇ, ਲੱਗ ਜਿੰਦੜੀ ਨੂੰ ਰੰਗ ਜਾਂਦੇ, ਲੱਗ ਜਿੰਦੜੀ ਨੂੰ ਰੰਗ ਜਾਂਦੇ। ਤੇਰੇ ਹੀ ਕਰਾਰਾਂ ਮੈਨੂੰ ਪੱਟਿਆ, ਓ ਤੇਰੇ ਹੀ ਕਰਾਰਾਂ ਮੈਨੂੰ ਪੱਟਿਆ, ਉਹ ਦੱਸ ਮੈਂ ਕੀ ਪਿਆਰ ਵਿੱਚੋਂ ਖੱਟਿਆ। ਤੇਰੇ ਨੀ ਕਰਾਰਾਂ ਮੈਨੂੰ ਪੱਟਿਆ ਨੀ ਓ। ਲੱਠੇ ਦੀ ਚਾਦਰ ਉੱਤੇ ਸਲੇਟੀ ਰੰਗ ਮਾਹੀਆ, ਆਵੋ ਸਾਹਮਣੇ ਆਵੋ ਸਾਹਮਣੇ, ਕੋਲੋਂ ਦੀ ਰੁੱਸ ਕੇ ਨਾ ਲੰਘ ਮਾਹੀਆ। ਅੰਬੀਆਂ ਨੂੰ ਪੈ ਗਿਆ ਪੂਰੀ ਵੇ, ਵੇਖ ਮੋਲਾ ਮੇਰਿਆ, ਕੋਠੇ ਉੱਤੇ ਕੋਠੜਾ ਵੇਖ ਮੋਲਾ ਮੇਰਿਆ। ਵਗਦੀ ਐ ਰਾਵੀ ਵਿੱਚ ਸੁੱਟਾਂ ਮੈਂ ਗਲੇਰੀਆਂ, ਵਗਦੀ ਐ ਰਾਵੀ ਵਿੱਚ ਸੁੱਟਾਂ ਮੈਂ ਗਲੇਰੀਆਂ। ਕਰ ਕਰ ਹੋਣ ਗੱਲਾਂ ਤੇਰੀਆਂ ਤੇ ਮੇਰੀਆਂ, ਵਜੜੀ ਬਜਾ ਉਹ ਛੋੜਾ ਲੰਮੇ ਦਿਆ। ਵਗਦੀ ਐ ਰਾਵੀ ਵਿੱਚ ਘੁੱਗੀਆਂ ਦਾ ਜੋੜਾ, ਇੱਕ ਘੁੱਗੀ ਉੱਡ ਗਈ ਤੇ ਪੈ ਗਿਆ ਵਿਛੋੜਾ। ਵਜੜੀ ਬਜਾ ਉਹ ਛੋੜਾ ਲੰਮੇ ਦਿਆ, ਓ ਬਜੜੀ ਵਜਾ ਉਹ ਸ਼ੋਰਾ ਲੰਮੇ ਦਿਆ। ਜਾਵਾਂ ਸਦਕੇ ਗੰਨੇ ਦੀਏ ਹੱਸੀਏ, ਜਾਵਾਂ ਸਦਕੇ ਗੰਨੇ ਦੀਏ ਹੱਸੀਏ, ਝੁੱਗੀ ਪਾਰਦ ਇਕੱਠਿਆਂ ਵਸੀਏ, ਝੁੱਗੀ ਪਾਰਦ ਇਕੱਠਿਆਂ ਵਸੀਏ, ਕੇ ਕਫਲ ਮੋਤੀਏ ਦਾ ਵਾਰ ਕੇ ਜਗਾ ਸੋਹਣੀਏ, ਕੇ ਕਫਨ ਮੋਤੀਏ ਦਾ ਵਾਰ ਕੇ ਜਗਾ ਸੋਹਣੀਏ। ਮੈਂ ਉੱਤੇ ਤੇ ਢੋਲਾ ਮੇਰਾ ਰਹੀਏ, ਟੁੱਟ ਜਾਣ ਗੱਡੀ ਦੇ ਪਈਏ, ਉਹ ਕਿਹੜੀ ਲੈ ਸੱਜਣਾ ਨੂੰ ਗਈ ਹੈ ਮੇਰੇ ਆ ਵੇ ਮਾਹੀਆ, ਮਿੱਟੀ ਲੱਗ ਗਈ ਏ ਪੈਰਾਂ ਤੇ, ਉਹ ਮਿੱਟੀ ਲੱਗ ਗਈ ਏ ਪੈਰਾਂ ਤੇ, ਉਹ ਸੱਜਣ ਬਣਾ ਲਵਾਂਗੇ ਹੱਥ ਰੱਖ ਕੇ ਪੈਰਾਂ ਤੇ, ਉਹ ਹੱਥ ਰੱਖ ਕੇ ਪੈਰਾਂ ਤੇ। ਹੋ ਬਜੜੀ ਵਜਾ ਉਹ ਸ਼ੋਰਾ ਲੰਮੇ ਦਿਆ, ਓ ਬਜੜੀ ਵਜਾ ਉਹ ਸ਼ੋਰਾ ਲੰਮੇ ਦਿਆ। ਇੰਜ ਪਵੇ ਦੀਏ ਉਹ ਲੁੱਡੀ, ਇੰਜ ਪਵੇ ਦੀਏ, ਇੰਜ ਪਵੇ ਦੀਏ ਉਹ ਲੁੱਡੀ, ਇੰਜ ਪਵੇ ਦੀਏ, ਬਜੜੀ ਵਜਾ ਉਹ ਸ਼ੋਰਾ ਲੰਮੇ ਦਿਆ, ਓ ਬਜੜੀ ਵਜਾ।
ਬਸ 30 ਨੂੰ ਫਿਰ ਲੰਬ ਢਾਲ ਦਿਓ ਪੂਰੇ, ਠੀਕ ਹੈ? ਤੇ ਬੋਲੀ ਬੋਲੀ ਯਾਦ ਆ ਤੇਰੇ? ਹੈ ਨਹੀਂ, ਡਰ ਗਿਆ ਯਾਰ, ਇਹ ਘਬਰਾ ਗਿਆ ਸਾਡੇ। ਠੀਕ ਆ ਵੀਰੇ, ਲਵ you ਤੁਹਾਨੂੰ ਸਾਰਿਆਂ ਨੂੰ, ਜਿੰਨੇ ਵੀ ਤੁਸੀਂ ਆਪਣਾ ਟਾਈਮ ਕੱਢ ਕੇ ਆਏ ਹੋ, ਲਵ you. ਹਾਂਜੀ ਵੀਰੇ, ਡਾਇਲੋਗ ਮਾਰ ਦੋ ਬਾਈ। ਕਹਿੰਦਾ ਤੁਹਾਡੇ ਸਰੀਰ ਦੀਆਂ ਜਿੰਨੀਆਂ ਵੀ ਮੋਹਰੀਆਂ ਨੇ ਨਾ, ਸਾਰੀਆਂ ਖੋਲ ਕੇ ਇੱਕ ਗੱਲ ਸੁਣ ਲਓ। ਗਾਂਧੀ ਆ ਮੈਂ, ਖੰਨੇ ਵਾਲਾ। ਲਵ you ਯਾਰ, ਲਵ you ਤੁਹਾਨੂੰ ਸਾਰਿਆਂ ਨੂੰ। ਜਿਉਂਦੇ ਵਸਦੇ ਰਹੋ, ਪ੍ਰਮਾਤਮਾ ਚੜ੍ਹਦੀ ਕਲਾ 'ਚ ਰੱਖੇ, ਤਰੱਕੀਆਂ ਕਰੋ। Thank you, thank you ਮੇਰਾ ਵੀਰ।